ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸਮਾਣਾ ਦੇ ਨਾਲ ਲੱਗਦੇ ਸਮਾਣਾ ਪਾਤੜਾਂ ਰੋਡ ਤੇ ਮਵੀ ਦੇ ਕੋਲ ਇੱਕ ਥਾਰ ਤੇ ਇੱਕ ਰਿਟਜ਼ ਕਾਰ ਦੇ ਇੱਕ ਬੱਚੇ ਦੇ ਨਾਲ ਮੋਟਰਸਾਈਕਲ ਦੇ ਉੱਪਰ ਐਕਸੀਡੈਂਟ ਹੋਇਆ ਹੈ, ਜਿਸ ਦੇ ਵਿੱਚ ਕਾਫੀ ਲੋਕਾਂ ਨੂੰ ਗੁੰਜੀਆਂ ਸੱਟਾਂ ਲੱਗੀਆਂ ਨੇ ਤੇ ਇੱਕ ਨੂੰ ਜਿਹੜਾ ਡਾਕਟਰਾਂ ਦੇ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਹੈ, ਜਿਸ ਦੀ ਕੋਈ ਨਾ ਤਾਂ ਹਲੇ ਜਿਹੜੀ ਜਾਨ ਹੈ ਤੇ ਨਾ ਹੀ ਕੋਈ ਜਿਹੜੀ ਪਹਿਚਾਣ ਹੈ ਸਾਹਮਣੇ ਆਈ ਹੈ। ਤੇ ਜ਼ਹਿਰੀ ਇਲਾਜ ਲਈ ਸਮਾਣਾ ਦੇ ਹਸਪੀਟਲ ਦੇ ਵਿੱਚ ਪਹੁੰਚੇ ਨੇ, ਡਾਕਟਰਾਂ ਨੇ ਮੌਕੇ ਤੇ ਹੀ ਉਹਨਾਂ ਨੂੰ ਰਜਿੰਦਰਾ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਉੱਤੇ ਜਿਹੜੀਆਂ ਸੱਟਾਂ ਨੇ ਕਾਫੀ ਲੱਗੀਆਂ ਨੇ ਤੇ ਥਾਰ ਦੀ ਜਿਹੜੀ ਕਾਰ ਦੀ ਸਪੀਡ ਹੈ ਕਾਫੀ ਜ਼ਿਆਦਾ ਦੱਸੀ ਜਾ ਰਹੀ ਸੀ, ਜਿਸ ਕਰਕੇ ਤਿੰਨ ਜਣਿਆਂ ਦੀ ਟੱਕਰ ਹੋਈ ਹੈ ਤੇ ਜ਼ੇਰੇ ਇਲਾਜ ਦੇ ਲਈ ਸਮਾਣਾ ਪਹੁੰਚੇ ਨੇ। ਮੌਕੇ ਤੇ ਹੀ ਡਾਕਟਰਾਂ ਵੱਲੋਂ ਉਹਨਾਂ ਨੂੰ ਜਿਹੜਾ ਪਟਿਆਲਾ ਰੈਫਰ ਕਰ ਦਿੱਤਾ ਗਿਆ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਗੱਲਬਾਤ ਕਰਦੇ ਹਾਂ, ਪੁਲਿਸ ਮੁਲਾਜ਼ਮ ਪਹੁੰਚੇ ਨੇ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ, ਕੀ ਜਿਹੜਾ ਵਾਕਿਆ ਬੀਤਿਆ ਸੀ ਸਾਰਾ?
ਕਿੱਥੇ ਭੇਜਣਾ?
ਇਹਦੇ ਵਿੱਚ ਇੱਕ ਕਾ ਗੱਡੀ ਜਿਹੜੀ ਹੈ ਪਾਤੜਾਂ ਤੋਂ ਆ ਰਹੀ ਹੈ, ਇੱਕ ਥਾਰ ਗੱਡੀ ਜਿਹੜੀ ਸਮਾਣਾ ਤੋਂ ਆ ਰਹੀ ਹੈ। ਇਹਨਾਂ ਦੀ ਦੋ- ਜ਼ਬਰਦਸਤ ਟੱਕਰ ਹੋਈ ਇਹਨਾਂ ਦੀ, ਜਿਹਦੇ ਵਿੱਚ ਜਿਹੜੇ ਕੁਝ ਜ਼ਖਮੀ ਹੋਏ ਨੇ ਉਹਨਾਂ ਨੂੰ ਅ, ਪੰਜ ਚਾਰ ਚਾਰ ਕੁ ਪਤਾ ਲੱਗਿਆ ਵੀ ਗੱਡੀ ਦੇ ਵਿੱਚ ਬੈਠੇ ਨੇ, ਤਿੰਨ ਚਾਰ ਸਟਾਪ ਚ ਹਨ ਥਾਰ ਦੇ ਵਿੱਚ। ਜਿਹੜੇ ਜ਼ਖਮੀ ਹਾਲਤ ਦੇ ਨੇ, ਜਿਹਨੂੰ ਸਖਤ ਜ਼ਖਮ ਹਨ, ਉਹਨਾਂ ਨੂੰ ਕੱਢ ਕੇ ਇਹਨਾਂ ਨੂੰ ਐਂਬੂਲੈਂਸ 'ਚ ਪਾ ਕੇ ਰੈਫਰ ਕੀਤਾ ਹੋਇਆ ਸਮਾਣੇ ਦਾ ਨੂੰ ਸਮਾਣੇ ਭੇਜਿਆ ਹੋਇਆ।
ਪੱਕਾ ਨਹੀਂ ਪਤਾ ਲੱਗਿਆ ਵੀ ਕਿੱਥੇ ਕੌਣ ਰਹਿਣਾ।
ਇਹਨਾਂ ਬਾਰੇ ਹਜੇ ਐਡਰੈਸ ਬਾਰੇ ਜਿਹੜਾ ਉਹ ਅਸੀਂ ਕਲੀਅਰ ਕਰ ਰਹੇ ਹਾਂ ਵੀ ਇਹ ਕਿੱਥੋਂ ਦੀਆਂ ਸਵਾਰੀਆਂ ਨੇ, ਕਿੱਥੋਂ ਦੀਆਂ ਨੇ। ਦੋਨਾਂ ਗੱਡੀਆਂ ਬਾਰੇ ਹਜੇ ਕੋਈ ਜਾਣਕਾਰੀ ਨਹੀਂ ਹੈਗੀ।
ਸੇ ਕਿੱਥੇ ਹੋਇਆ ਹੈ?
ਇਹ ਇਹ ਨਹੀਂ, ਇਹਦੇ ਮੋਰਚਰੀ ਅੰਦਰ ਹੈ। ਇਹ ਆਰਐਸਏ ਜਿਹੜਾ ਆਇਆ ਜੀ, ਇਹ ਇਹ ਹੋਇਆ ਮੈਨੂੰ
ਅੱਛਾ, ਮਵੀ ਕੌਣ ਲੈ ਕੇ ਆਇਆ ਹੈ? ਇੱਕ ਸੌ ਅੱਠ?
ਮਵੀ ਮਵੀ ਕਲਾਂ, ਮਵੀ ਚੌਂਕੀ ਤੇ ਦੱਸ ਰਹੇ ਨੇ, ਉਹਦੇ ਨੇੜੇ ਤੇੜੇ ਕਿਤੇ।
ਲੈ ਕੇ ਇੱਕ ਸੌ ਅੱਠ ਐਂਬੂਲੈਂਸ ਹੈ?
ਇੱਕ ਸੌ ਅੱਠ ਵਾਲੇ ਲੈ ਕੇ ਆਏ ਨੇ।
ਕਿੰਨੇ ਪੇਸ਼ੈਂਟ ਆਏ हैं?
ਇਹ ਹੋਏ ਸੰਤੋਸ਼ ਕਾਂਤ, ਇੱਕ ਛੇ ਪੇਸ਼ੈਂਟ ਨੇ ਜੀ।
Total?
ਇੱਕ ਬ੍ਰੌਡ ਡੈਡ ਹੈ ਤੇ ਇੱਕ ਮਰੀਜ਼ ਦਾ ਅਨਕੌਂਸ਼ੀਅਸ ਹੈ, ਉਹਦਾ ਕੋਈ ਨਾਮ ਦਾ ਪਤਾ ਨਹੀਂ ਲੱਗਿਆ ਹੈਗਾ।
ਹੂੰ।
ਬ੍ਰੌਡ ਡੈਡ ਵਾਲੇ ਦਾ ਵੀ ਨਾਮ ਦਾ ਪਤਾ ਨਹੀਂ ਲੱਗਿਆ।
ਲੇਡੀਜ਼ ਕਿੰਨੀ ਹੈ?
ਲੇਡੀਜ਼ ਦੋ ਨੇ ਜੋ ਸੀਰੀਅਸਲੀ ਇੰਜਰਡ ਹੈ ਹੈਡ ਇੰਜਰੀ।
ਕੀ ਨਾਮ ਹੈ ਨਾ ਲੇਡੀਜ਼ ਦੇ?
ਇੱਕ ਦਾ ਨਾਮ ਸੰਤੋਸ਼ ਹੈ ਜੀ, ਇੱਕ ਦਾ ਕਾਂਤ ਹੈਗਾ।
ਜਿਹੜੇ ਬੱਚਾ ਇੱਕ
ਬੱਚਾ ਠੀਕ ਹੈ, ਬੱਚੇ ਨੂੰ ਮਾਈਨਰ ਇੰਜਰੀ।
ਇੱਕ ਉਸਕੇ ਫਾਦਰ ਵੀ ਥੇ?
ਉਹਦੇ ਫਾਦਰ ਦੇ ਫ੍ਰੈਕਚਰ ਹੈ ਜੀ ਲੱਤ ਤੇ।
ਉਹਨਾਂ ਕੀ ਨਾਮ ਹੈ?
ਉਹਨਾਂ ਦਾ ਬਲਕਾਰ ਸਿੰਘ ਨਾਮ ਹੈ ਜੀ।
ਇਹ ਰੈਫਰ ਸਾਰੇ ਕਰਤੇ?
ਇਹ ਰੈਫਰ ਕਰੇ ਨੇ ਜੀ, ਸੀਰੀਅਸ ਇੰਜਰੀਜ਼ ਨੇ ਇਹਨਾਂ ਦੇ।
ਟੋਟਲ ਛੇ ਹੈ ਮਤਲਬ?
ਛੇ ਮਰੀਜ਼ ਨੇ, ਇੱਕ ਬ੍ਰੌਡ ਡੈਡ ਹੈ।
ਪੀਆਈ?
ਪੀਆਈ ਮੈਂ ਕਰ ਦਿੱਤੀ ਹੈ ਮਵੀ ਕਲਾਂ ਚੌਂਕੀ, ਮਵੀ ਚੌਂਕੀ ਤੋਂ।
ਤੇ ਕਿਵੇਂ ਵਾਕਿਆ ਬੀਤਿਆ ਸਾਰਾ ਇਹ?
ਐਕਸੀਡੈਂਟ ਦੂਸਰੀ ਸਹੀ ਸਾਈਡ ਆ ਰਿਹਾ ਸੀ ਟਰੱਕ ਜੀ, ਕਾਰ ਗੱਡੀ ਵਾਲਾ ਓਵਰਟੇਕ ਕਰ ਰਿਹਾ ਸੀ ਉਹਨੂੰ ਜੀ।
ਠੀਕ ਹੈ।
ਸਾ- ਅਸੀਂ ਮੋਟਰਸਾਈਕਲ ਤੇ ਆ ਰਹੇ ਸੀਗੇ, ਸਾਡੇ ਨਾਲ ਸਾਨੂੰ ਮਤਲਬ ਇਨੋਵਾ ਵਾਲੀ ਗੱਡੀ ਉਹ ਵੀ ਸਹੀ ਆ ਰਹੀ ਸੀ, ਉਹ ਸਾਨੂੰ ਓਵਰਟੇਕ ਕਰ ਰਿਹਾ ਸੀਗਾ ਜੀ। ਸਾਡਾ ਮੋਟਰਸਾਈਕਲ ਸਾਈਡ ਤੇ ਸੀ, ਉਹ ਗੱਡੀ ਥਾਰ ਸੀ ਜਿਹੜੀ, ਉਹ ਓਵਰਟੇਕ ਕਰਨ ਨੂੰ ਜਗ੍ਹਾ ਨਹੀਂ ਮਿਲੀ, ਉਹਨੇ ਇੱਧਰ ਕਰਤੀ, ਉਹਨੇ ਵਿਚਾਲੇ ਜਾ ਕੇ ਮਾਰੀ, ਸਾਡਾ ਮੋਟਰਸਾਈਕਲ ਵਿੱਚ ਲੱਗ ਕੇ ਸਾਈਡ।
ਓਵਰਟੇਕ ਥਾਰ ਗੱਡੀ ਨੇ ਕਰਿਆ ਸੀ?
ਓਵਰਟੇਕ ਗਲਤ ਗੱਡੀ ਤੇ ਗਲਤ ਸਾਈਡ ਸੀ ਵੀਰੇ।
ਠੀਕ ਹੈ। ਸੋ ਦੇਖ ਸਕਦੇ ਹੋ, ਜਿਸ ਵਿਅਕਤੀ ਦਾ ਜਿਹੜਾ ਬੱਚਾ ਸੀ ਮੋਟਰਸਾਈਕਲ ਤੇ ਸੀ, ਦੱਸਿਆ ਜਾ ਰਿਹਾ ਕਿ ਥਾਰ ਗੱਡੀ ਵਾਲੋ ਜਿਹੜੀ ਇੰਨੀ ਕੁ ਉਹਨੂੰ ਕਾਹਲੀ ਸੀ ਤੇ ਉਹ ਜਿਹੜਾ ਓਵਰਟੇਕ ਕਰ ਰਿਹਾ ਸੀ, ਅੱਗੋਂ ਜਿਹੜਾ ਅਚਾਨਕ ਹੀ ਟਰੱਕ ਆ ਰਿਹਾ ਸੀ, ਜਿਸ ਕਰਕੇ ਬੱਚਾ ਵੀ ਉਸ ਲਪੇਟ ਦੇ ਵਿੱਚ ਆਇਆ ਹੈ ਤੇ ਬੱਚੇ ਨੂੰ ਵੀ ਕਾਫੀਆਂ ਸੱਟਾਂ ਲੱਗੀਆਂ ਨੇ। ਤੇ ਜਿਹੜੀਆਂ ਤਸਵੀਰਾਂ ਤੁਹਾਡੇ ਸਾਹਮਣੇ ਪਹਿਲਾਂ ਵੀ ਲੈ ਕੇ ਹਾਜ਼ਰ ਹੋਏ, ਇਹ ਸਮਾਣਾ ਸਿਵਲ ਹਸਪੀਟਲ ਤੋਂ ਨਿਕਲਦੀਆਂ ਨਜ਼ਰ ਆ ਰਹੀਆਂ। ਸੋ।